Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਆਪਣੀਆਂ ਸ਼ਿਮਲਾ ਮਿਰਚਾਂ ਆਲੂ ਪਾ ਕੇ ਤੇ ਉਹਨਾਂ ਨੂੰ ਭਰ ਕੇ ਬਣਾਉਣਾ ਸੀ। ਸਭ ਤੋਂ ਪਹਿਲਾਂ ਅਸੀਂ ਆਲੂ ਜਿਹੜੇ ਬੋਇਲ ਕਰ ਲਏ ਹੋਏ ਆ ਤੇ ਹੁਣ ਅਸੀਂ ਜਿਹੜਾ ਤੜਕਾ ਉਹਦਾ ਤਿਆਰ ਕਰਕੇ ਤੇ ਉੱਪਰ ਕੜਾਹੀ ਰੱਖ ਲਈ ਹੋਈ ਗੈਸ ਤੇ, ਗੈਸ ਸਾਡਾ ਔਨ ਆ ਤੇ ਕੜਾਹੀ ਵਿੱਚ ਅਸੀਂ ਪਾ ਲਿਆ ਹੋਇਆ ਆਪਣਾ ਮਸਟਰਡ ਆਇਲ। ਤੇ ਹੁਣ ਅਸੀਂ ਜਿਹੜਾ ਉਬਲੇ ਹੋਏ ਆਲੂ, ਉਹਨਾਂ ਨੂੰ ਹਲਕਾ ਜਿਹਾ ਤੜਕਾ ਜਿਹੜਾ ਲਗਾਵਾਂਗੇ, ਉਹਨਾਂ ਨੂੰ ਫਰਾਈ ਕਰ ਲਵਾਂਗੇ। ਤੇ ਤੇਲ ਗਰਮ ਹੋਏਗਾ ਤੇ ਫਿਰ ਅਸੀਂ ਪਾਵਾਂਗੇ ਪਹਿਲਾਂ ਜੀਰਾ ਵਗੈਰਾ। ਤੇਲ ਸਾਡਾ ਗਰਮ ਹੋ ਗਿਆ ਹੋਇਆ ਜੀ, ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਹਲਕਾ ਜਿਹਾ ਜੀਰਾ ਤੇ ਨਾਲ ਹੀ ਅਸੀਂ ਪਾ ਦੇਵਾਂਗੇ ਹਲਕੀ ਜਿਹੀ ਆਪਣੀ ਹਿੰਗ ਪਾਵਾਂਗੇ। ਨਾਲੇ ਅਸੀਂ ਪਾ ਦੇਵਾਂਗੇ ਵਿੱਚ ਕਾਲੀ ਸਰੋਂ, ਜਿਹਨੂੰ ਰਾਈ ਕਹਿੰਦੇ ਆ। ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਆਪਣੇ ਕੱਟੇ ਹੋਏ ਬਰੀਕ ਪਿਆਜ਼ ਤੇ ਅਦਰਕ। ਬਸ ਇਹਨੂੰ ਇਦਾਂ ਹਿਲਾਉਂਦੇ ਹੋਏ ਬਰਾਊਨ ਕਰ ਲਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਆਪਣੀਆਂ ਕੱਟੀਆਂ ਹੋਈਆਂ ਤਿੰਨ ਚਾਰ ਹਰੀਆਂ ਮਿਰਚਾਂ। ਮਿਰਚ ਵੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਹੀ ਪਾ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣਾ ਨਮਕ। ਨਮਕ ਪਾ ਕੇ ਤੇ ਫਿਰ ਅਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਪਕਾ ਲਵਾਂਗੇ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਜੀ ਆਪਣਾ ਗਰਮ ਮਸਾਲਾ। ਨਾਲ ਹੀ ਇਹ 'ਚ ਪਾਵਾਂਗੇ ਹਲਕੀ ਜਿਹੀ ਕਲਰ ਵਾਲੀ ਮਿਰਚ ਪਾ ਦਾਂਗੇ, ਨਾਲ ਹੀ ਹਲਦੀ ਪਾ ਦਾਂਗੇ। ਹਲਦੀ ਤੁਸੀਂ ਪਾਉਣੀ ਪਸੰਦ ਕਰਦੇ ਪਾ ਲਓ, ਨਹੀਂ ਕਰਦੇ ਤੇ ਰਹਿਣ ਦਿਓ, ਮਤਲਬ ਕੋਈ ਜ਼ਰੂਰੀ ਨਹੀਂ ਹੈਗੀ, ਸਕਿਪ ਕਰ ਸਕਦੇ ਆ। ਠੀਕ ਹੈ ਜੀ। ਹੁਣ ਅਸੀਂ ਇਹਦੇ 'ਚ ਪਾਵਾਂਗੇ ਆਪਣਾ ਹਰਾ ਧਨੀਆ ਕੱਟਿਆ ਹੋਇਆ। ਥੋੜਾ ਮਿਕਸ ਕਰਾਂਗੇ। ਗੈਸ ਦਾ ਜਿਹੜਾ ਫਲੇਮ ਆ, ਘੱਟ ਕਰ ਲਓ। ਹੁਣ ਅਸੀਂ ਇਹਦੇ 'ਚ ਪਾ ਦਾਂਗੇ ਜੀ ਕਸੂਰੀ ਮੇਥੀ। ਬਿਲਕੁਲ ਇਦਾਂ ਕ੍ਰਸ਼ ਕਰਕੇ ਪਾਓ, ਟੇਸਟ ਫਿਰ ਬਹੁਤ ਵਧੀਆ ਆਉਂਦਾ ਜੀ। ਹੁਣ ਅਸੀਂ ਇਹਦੇ ਵਿੱਚ ਆਲੂ ਟ੍ਰਾਂਸਫਰ ਕਰਾਂਗੇ।
ਆਲੂਆਂ ਨੂੰ ਇਦਾਂ ਤੋੜ ਕੇ ਇਹਦੇ ਵਿੱਚ ਪਾ ਦਿਓ, ਕਿਉਂਕਿ ਅਸੀਂ ਸ਼ਿਮਲਾ ਮਿਰਚਾਂ ਦੇ ਵਿੱਚ ਆਲੂ ਭਰਨੇ ਆ, ਇਸ ਲਈ ਮੈਂ ਪੀਸਿਸ ਦੇ ਵਿੱਚ ਨਹੀਂ ਪਾ ਰਹੀ। ਉੱਪਰ ਦੀ ਪਾ ਦਾਂਗੇ ਹਲਕੀ ਜਿਹੀ ਚਿੱਲੀ ਫਲੇਕਸ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ, ਹਿਲਾਉਂਦੇ ਹੋਏ ਐਵੇਂ। ਬਸ ਐਵੇਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਤੇ ਫਿਰ ਜਿਹੜਾ ਸਾਡਾ ਇਹ ਮਟੀਰੀਅਲ ਆ, ਰੈਡੀ ਹੋ ਗਿਆ ਹੋਇਆ ਹੈ। ਫਿਰ ਇਹਨੂੰ ਅਸੀਂ ਸ਼ਿਮਲਾ ਮਿਰਚ ਦੇ ਵਿੱਚ ਫਿਲਿੰਗ ਕਰਾਂਗੇ ਇਹਦੀ। ਆਲੂ ਅਸੀਂ ਆਪਣੇ ਜਿਹੜੇ ਆ ਖਾਲੀ ਪਲੇਟ ਵਿੱਚ ਕੱਢ ਲਏ ਹੋਏ ਤੇ ਕੜਾਹੀ ਹੁਣ ਸਾਡੀ ਖਾਲੀ ਹੋ ਗਈ ਹੋਈ ਆ। ਤੇ ਹੁਣ ਅਸੀਂ ਕੜਾਹੀ ਦੇ ਵਿੱਚ ਪਾਵਾਂਗੇ ਆਪਣਾ ਉਹੀ ਮਸਟਰਡ ਆਇਲ, ਕਿਉਂਕਿ ਅਸੀਂ ਇਹਨਾਂ ਨੂੰ, ਸ਼ਿਮਲਾ ਮਿਰਚਾਂ ਨੂੰ ਬਾਅਦ ਵਿੱਚ ਫਰਾਈ ਕਰਨਾ ਹੈ। ਪਹਿਲਾਂ ਇਹਨਾਂ 'ਚ ਇਹ ਆਲੂ ਵਾਲੀ ਜਿਹੜੀ ਸਟਫਿੰਗ ਫਿਲ ਕਰਾਂਗੇ, ਫਿਰ ਇਹਨੂੰ ਇਹਦੇ ਵਿੱਚ ਫਰਾਈ ਕਰਾਂਗੇ। ਜਿੰਨੀਆਂ ਤੁਹਾਡੀਆਂ ਸ਼ਿਮਲਾ ਮਿਰਚਾਂ, ਤੁਸੀਂ ਉਹਦੇ ਅਕੋਰਡਿੰਗ ਜਿਹੜਾ ਹੈ ਆਇਲ ਪਾ ਸਕਦੇ ਹੋ। ਗੈਸ ਨੂੰ ਔਨ ਕਰ ਲਾਂਗੇ। ਜਦ ਤੱਕ ਤੇਲ ਗਰਮ ਹੁੰਦਾ, ਅਸੀਂ ਇੱਧਰ ਆਪਣੀਆਂ ਜਿਹੜੀਆਂ ਸ਼ਿਮਲਾ ਮਿਰਚਾਂ ਉਹਨਾਂ ਨੂੰ ਫਿਲ ਕਰ ਲੈਂਦੇ ਹਾਂ। ਹੁਣ ਅਸੀਂ ਨਾ ਇਦਾਂ ਸ਼ਿਮਲਾ ਮਿਰਚਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕੀਤਾ ਸੀਗਾ ਤੇ ਫਿਰ ਅਸੀਂ ਵਿੱਚੋਂ ਸਾਰੇ ਇਹਦੇ ਜਿਹੜੇ ਬੀਜ ਵਗੈਰਾ ਸੀ ਸਾਰੇ ਕੱਢ ਲਏ ਹੋਏ ਆ। ਤੇ ਹੁਣ ਅਸੀਂ ਇਹਦੇ 'ਚ ਆਪਣਾ ਜਿਹੜਾ ਮਟੀਰੀਅਲ ਸੀਗਾ ਉਹਨੂੰ ਚੰਗੀ ਤਰ੍ਹਾਂ ਵਿੱਚ ਫਿਲ ਕਰ ਲਾਂਗੇ। ਇਸ ਤਰ੍ਹਾਂ ਕਰ ਲਓ, ਗਰਮ ਹੈ, ਨਹੀਂ ਤੇ ਤੁਸੀਂ ਠੰਡਾ ਕਰਕੇ ਵੀ ਕਰ ਸਕਦੇ ਇਹਦੇ 'ਚ। ਮੈਂ ਤੇ ਗਰਮ ਗਰਮ ਪਾ ਰਹੀ ਹਾਂ ਕਿਉਂਕਿ ਭੁੱਖ ਬਹੁਤ ਲੱਗੀ ਹੈ, ਥੋੜਾ ਲੇਟ ਹੋ ਗਏ ਸੀ ਆਪਾਂ, ਇਸ ਲਈ ਮੈਂ ਕਿਹਾ ਚਲੋ ਗਰਮ ਗਰਮ ਵੀ ਸਪੂਨ ਨਾਲ ਹੀ ਪਾ ਰਹੀ ਹਾਂ ਮੈਂ। ਇਦਾਂ ਤੁਸੀਂ ਫਿਲ ਕਰ ਲਓ ਇਹਨਾਂ ਨੂੰ ਚੰਗੀ ਤਰ੍ਹਾਂ। ਜਿੰਨੀਆਂ ਤੁਹਾਡੀਆਂ ਸ਼ਿਮਲਾ ਮਿਰਚਾਂ, ਉਹਦੇ ਹਿਸਾਬ ਨਾਲ ਤੁਸੀਂ ਆਲੂ ਜਿਹੜੇ ਆਪਣੇ ਬੋਇਲ ਕਰ ਸਕਦੇ ਆ, ਉਹਦੇ ਹਿਸਾਬ ਦੇ ਨਾਲ ਹੀ ਮਟੀਰੀਅਲ ਲੈਣਾ ਤੁਸੀਂ, ਠੀਕ ਹੈ ਜੀ। ਤੇ ਉਧਰ ਸਾਡਾ ਤੇਲ ਜਿਹੜਾ ਗਰਮ ਹੋ ਗਿਆ ਹੋਇਆ ਤੇ ਤੇਲ ਦੇ ਵਿੱਚ ਇਹਨਾਂ ਨੂੰ ਛੱਡਾਂਗੇ। ਬਸ ਇਦਾਂ ਅਸੀਂ ਤੇਲ ਦੇ ਵਿੱਚ ਇਹਨਾਂ ਨੂੰ ਛੱਡੀ ਜਾਵਾਂਗੇ ਜੀ ਹੌਲੀ ਹੌਲੀ। ਧਿਆਨ ਨਾਲ, ਹੱਥ ਨਾ ਸੜ ਜੇ ਜੀ, ਬਿਲਕੁਲ ਧਿਆਨ ਨਾਲ ਕੰਮ ਕਰਨਾ ਹੈ। ਅਸੀਂ ਸਾਰੀਆਂ ਮਿਰਚਾਂ ਨੂੰ ਐਵੇਂ ਹੀ ਫਿਲ ਕਰ ਲਾਂਗੇ। ਆਲੂ ਬਹੁਤ ਜ਼ਿਆਦਾ ਵੀ ਗਰਮ ਨਹੀਂ ਹੈਗੇ, ਨਾਰਮਲ ਨੇ। ਤੇ ਬਹੁਤ ਜਲਦੀ ਹੋ ਜਾਂਦਾ ਜੀ ਕੰਮ। ਇੱਕ ਸਾਈਡ ਤੇ ਆਲੂ ਉਬਲਦੇ ਹੁੰਦੇ ਆ, ਦੂਸਰੀ ਸਾਈਡ ਤੁਸੀਂ ਸ਼ਿਮਲਾ ਮਿਰਚਾਂ ਨੂੰ ਤਿਆਰ ਕਰ ਲਓ, ਇੱਕ ਪਾਸੇ ਤੜਕਾ ਕੱਟ ਲਓ ਫਟਾਫਟ। ਸਾਰੇ ਕੰਮ ਬਹੁਤ ਜਲਦੀ ਹੋ ਜਾਂਦੇ ਆ।
ਹਾਂਜੀ, ਇੱਦਾਂ ਜਿੱਦਾਂ ਹੁਣ ਅਸੀਂ ਦੋ ਹੋਰ ਕਰ ਲਏ, ਇਹਨਾਂ ਨੂੰ ਵੀ ਤੇਲ ਵਿੱਚ ਛੱਡ ਦਾਂਗੇ ਜੀ। ਬਸ ਇਹਨਾਂ ਨੂੰ ਹੌਲੀ ਹੌਲੀ ਪਿਆਰ ਦੇ ਨਾਲ ਪਲਟਾਂਗੇ ਤਾਂ ਕਿ ਆਲੂ ਨਾ ਬਾਹਰ ਨਿਕਲਣ। ਤੇ ਇਦਾਂ ਹੀ ਅਸੀਂ ਕਰਦੇ ਸਾਰੀਆਂ ਹੀ ਮਤਲਬ ਫਿਲ ਕਰਕੇ ਐਵੇਂ ਤੇ ਤੇਲ ਦੇ ਵਿੱਚ ਜਿਹੜੀਆਂ ਪਾ ਦੇਵਾਂਗੇ ਜੀ। ਹਾਂਜੀ, ਅਸੀਂ ਸਾਰੀਆਂ ਸ਼ਿਮਲਾ ਮਿਰਚਾਂ ਵਿੱਚ ਪਾ ਦਿੱਤੀਆਂ ਹੋਈਆਂ ਤੇ ਇੱਦਾਂ ਫੋਰਕ ਦੀ ਹੈਲਪ ਦੇ ਨਾਲ ਹੁਣ ਅਸੀਂ ਇਹਨਾਂ ਨੂੰ ਪਲਟਾਂਗੇ ਬਿਲਕੁਲ ਹੌਲੀ ਹੌਲੀ, ਤਾਂ ਕਿ ਸਾਡੇ ਆਲੂ ਬਾਹਰ ਨਾ ਨਿਕਲਣ। ਇਸ ਤਰ੍ਹਾਂ ਪਲਟਾਂਗੇ, ਦੇਖੋ, ਬਸ ਇਸ ਤਰ੍ਹਾਂ ਪਲਟਣੀਆਂ ਜੀ ਅਸੀਂ ਬਿਲਕੁਲ ਸਲੋ ਸਲੋ ਇਸ ਤਰ੍ਹਾਂ। ਦੇਖੋ, ਇੱਕ ਸਾਈਡ ਤੋਂ ਪੱਕ ਗਈਆਂ ਹੋਈਆਂ, ਬਸ ਇਹਨਾਂ ਨੇ ਬਹੁਤ ਜਲਦੀ ਪੱਕ ਜਾਣਾ ਤੇ ਜ਼ਿਆਦਾ ਟਾਈਮ ਹੀ ਨਹੀਂ ਲੈਂਦੀਆਂ। ਇਸ ਤਰ੍ਹਾਂ ਇਹਨਾਂ ਵੀ ਪਲਟਾਂਗੇ। ਇਸ ਤਰੀਕੇ ਦੇ ਨਾਲ ਤੁਸੀਂ ਪਲਟ ਲੈਣੀਆਂ ਨੇ ਤੇ ਧਿਆਨ ਦੇ ਨਾਲ ਕਿ ਹੱਥ ਦੇ ਉੱਪਰ ਛਿੱਟਾ ਨਾ ਪੈ ਜਾਵੇ। ਓਕੇ ਜੀ, ਬਸ ਇਦਾਂ ਹੀ ਹੌਲੀ ਹੌਲੀ ਸਲੋ ਫਲੇਮ ਤੇ ਅਸੀਂ ਇਹਨਾਂ ਨੂੰ ਪੂਰੀ ਤਰ੍ਹਾਂ ਰੈਡੀ ਕਰ ਲਾਂਗੇ।
ਹਾਂਜੀ, ਹੁਣ ਸਾਡੀਆਂ ਸ਼ਿਮਲਾ ਮਿਰਚਾਂ ਬਣ ਕੇ ਬਿਲਕੁਲ ਤਿਆਰ ਹੋ ਗਈਆਂ ਹੋਈਆਂ ਤੇ ਹੁਣ ਅਸੀਂ ਇੱਥੇ ਰੱਖ ਦਿੱਤੀਆਂ ਸੀਗੀਆਂ ਕਿ ਜਿਹੜਾ ਤੇਲ ਆ ਉਹ ਨੀਚੇ ਆ ਗਿਆ ਹੋਇਆ ਇਹਨਾਂ ਦਾ। ਤੇ ਹੁਣ ਅਸੀਂ ਇਹਦੇ ਵਿੱਚ ਬਾਊਲ ਦੇ ਵਿੱਚ ਇਹਨਾਂ ਨੂੰ ਇਦਾਂ ਕਰਕੇ ਪਾ ਲੈਣਾ ਆ। ਤੇ ਹੁਣ ਅਸੀਂ ਇਹਨਾਂ ਨੂੰ ਖਾਵਾਂਗੇ ਤੇ ਸਰਵ ਕਰਾਂਗੇ, ਖਾਵਾਂਗੇ ਆਪ ਵੀ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ, ਖੁਦ ਵੀ ਖਾਓ ਬਣਾ ਕੇ। ਬਹੁਤ ਵਧੀਆ ਰੈਸਿਪੀ ਹੈ। ਅੱਜ ਕੱਲ੍ਹ ਗਰਮੀਆਂ ਦੇ ਵਿੱਚ ਬਹੁਤ ਵਧੀਆ ਸ਼ਿਮਲਾ ਮਿਰਚ ਆ ਜਾਂਦੀ ਆ ਕਿ ਜਿਹੜੀ ਐਵੇਂ ਬਣਾ ਕੇ ਆਪਾਂ ਖਾ ਸਕਦੇ ਹਾਂ। ਤੇ ਇੱਧਰ ਜਿਹੜਾ ਵੇਸਟ ਆਇਲ ਸੀਗਾ ਉਹ ਬਾਹਰ ਆ ਗਿਆ ਹੋਇਆ ਤੇ ਬਹੁਤ ਵਧੀਆ ਬਣੀਆਂ ਨੇ, ਆਲੂ ਬਿਲਕੁਲ ਬਾਹਰ ਨਹੀਂ ਆਏ। ਤੁਹਾਨੂੰ ਮੇਰੀ ਰੈਸਿਪੀ ਕਿੱਦਾਂ ਦੀ ਲੱਗੀ, ਟਰਾਈ ਜ਼ਰੂਰ ਕਰਨਾ। ਮਿਲਦੇ ਕਿਸੇ ਨਵੇਂ ਵਲੌਗ ਨਾਲ। Thank you.